ਸਿੱਖ ਸੰਗਤ ਸਰਹੱਦ ਪਾਰ ਕਰਕੇ ਪਾਕਿਸਤਾਨ 'ਚ ਮੌਜੂਦ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਲਈ ਪਹੁੰਚਦੀ ਹੈ। ਪਾਕਿਸਤਾਨ ਸਰਕਾਰ ਦੇ ਵੱਲੋਂ ਇੱਕ ਵੱਡਾ ਫੈਸਲਾ ਲੈਂਦੇ ਹੋਏ, ਸਿੰਘ ਸਾਹਿਬ, ਜਿਸ ਤਰ੍ਹਾਂ ਪਾਕਿਸਤਾਨ ਸਰਕਾਰ ਨੇ ਫੈਸਲਾ ਲਿਆ ਕਿ ਕਿਵੇਂ ਦਾ ਤੁਹਾਨੂੰ ਫੈਸਲਾ ਲੱਗਾ ਵਾ ਤੇ ਕੀ ਕਹਿਣਾ ਚਾਹੁੰਦੇ?
ਲੋਕਾਂ ਨੂੰ ਅਜੇ ਤੱਕ ਇੱਥੇ ਆਉਣ ਦਾ ਮੌਕਾ ਹੀ ਨਹੀਂ ਮਿਲਿਆ। ਜਦੋਂ ਆ ਕੇ ਸਭ ਕੁਝ ਵੇਖਣਗੇ, ਫਿਰ ਉਹ ਰਾਤ ਵੀ ਰਹਿਣਗੇ। ਹੁਣ ਜੇ ਅਸੀਂ ਕਿਸੇ ਨੂੰ ਕਹਿੰਦੇ ਹਾਂ ਵੀ ਤੁਸੀਂ ਉੱਥੇ ਜਾਓ, ਹਾਲੇ ਵੀ ਉਦੋਂ ਇਹ ਫੈਸਲਾ ਹੋਇਆ ਸੀ 7000 ਜਿਹੜਾ ਰੋਜ਼ ਟੂਰਿਸਟ ਜਾਏਗਾ ਤੇ ਆਏਗਾ, ਉਹ ਵੀ ਹੋਇਆ ਨਹੀਂ। ਹੁਣ ਜਿਹੜਾ ਤੁਸੀਂ ਦੱਸਿਆ ਫੈਸਲਾ, ਜੇ ਇਹ ਹੋ ਜੇ, ਇੰਨਾ ਵੀ ਬੜਾ ਹੈ।
ਬਾਕੀ ਜੇ ਤੇ ਸੰਗਤ ਰੁਕੇਗੀ ਤਾਂ ਹੀ ਫਾਇਦਾ ਜੀ ਇਹ ਚੀਜ਼ ਦੇ ਪੈਸੇ ਲਾਉਣ ਦਾ ਜੀ। ਜੇ ਸੰਗਤ ਰੁਕ ਹੀ ਨਹੀਂ ਸਕਦੀ ਤਾਂ ਫਿਰ ਕੀ ਫਾਇਦਾ ਜੀ।
ਸਰ, ਇਹ ਵੀ ਮੰਗ ਉਠਾਈ ਜਾਂਦੀ ਹੈ ਕਿ ਜਿਹੜੀ ਪਾਸਪੋਰਟ ਦੀ ਸ਼ਰਤ ਰੱਖੀ ਹੋਈ ਆ, ਉਹ ਵੀ ਹਟਾਣੀ ਚਾਹੀਦੀ ਹੈ ਜਾਂ ਫੀਸ ਵੀ ਘਟਾਣੀ ਚਾਹੀਦੀ ਹੈ।
ਹਾਂਜੀ, ਇਹ ਵੀ ਹਟਾਉਣੀ ਚਾਹੀਦੀ ਪਾਸਪੋਰਟ ਦੀ। ਹਰ ਇੱਕ ਤੋਂ ਪਾਸਪੋਰਟ ਨਹੀਂ ਹੈਗਾ ਜੀ। ਜਿੰਨਾ ਕਿ ਸਾਰਿਆਂ ਤੋਂ ਪਾਸਪੋਰਟ ਨਹੀਂ ਹੁੰਦਾ ਤੇ ਕਈ ਫੀਸ ਦੇਣ ਵਾਲੇ ਹੁੰਦੇ, ਕਈ ਨਹੀਂ ਦੇਣ ਵਾਲੇ ਹੁੰਦੇ, ਉਹਨਾਂ ਨੂੰ ਮੌਕਾ ਮਿਲਣਾ ਚਾਹੀਦਾ।
ਅਸੀਂ ਅੱਜ ਪਹੁੰਚੇ ਹਾਂ ਸਰਹੱਦੀ ਇਲਾਕਾ ਡੇਰਾ ਬਾਬਾ ਨਾਨਕ ਦੇ ਵਿੱਚ ਬਣੇ kartarpur corridor ਲਈ। ਇਸ kartarpur corridor ਤੋਂ ਸਿੱਖ ਸੰਗਤ ਸਰਹੱਦ ਪਾਰ ਕਰਕੇ ਪਾਕਿਸਤਾਨ 'ਚ ਮੌਜੂਦ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਲਈ ਪਹੁੰਚਦੀ ਹੈ। ਪਾਕਿਸਤਾਨ ਸਰਕਾਰ ਦੇ ਵੱਲੋਂ ਇੱਕ ਵੱਡਾ ਫੈਸਲਾ ਲੈਂਦੇ ਹੋਏ 30 ਕਰੋੜ ਦੀ ਲਾਗਤ ਨਾਲ ਹੁਣ ਉੱਥੇ ਦਰਸ਼ਨ ਰਿਜ਼ੋਰਟ ਬਣਾਇਆ ਜਾਵੇਗਾ। 5 ਮੰਜ਼ਲਾ ਇਹ ਦਰਸ਼ਨ ਰਿਜ਼ੋਰਟ ਹੋਵੇਗਾ। 50 ਇਹਦੇ ਵਿੱਚ ਕਮਰੇ ਹੋਣਗੇ, ਜਿਨ੍ਹਾਂ ਦੇ ਵਿੱਚ 10 ਕਮਰੇ VIP ਹੋਣਗੇ। ਦੂਸਰੇ ਪਾਸੇ ਨਾਲ ਹੀ ਆਧੁਨਿਕ ਸਹੂਲਤਾਂ ਨਾਲ ਇਹ ਇਮਾਰਤ ਲੈਸ ਹੋਵੇਗੀ, ਜਿਸ ਦੇ ਵਿੱਚ ਮਿੰਨੀ ਸਿਨੇਮਾ ਹਾਲ ਅਤੇ ਨਾਲ ਦੀ ਨਾਲ ਗੱਲ ਕੀਤੀ ਜਾਵੇ ਤਾਂ ਇੱਕ ਜਿਮ ਵੀ ਮੌਜੂਦ ਹੋਵੇਗਾ। ਇਸ ਦਰਸ਼ਨੀ ਰਿਜ਼ੋਰਟ ਨੂੰ ਜਨਵਰੀ ਮਹੀਨੇ ਤੋਂ ਸ਼ੁਰੂ ਕੀਤਾ ਜਾਵੇਗਾ। 30 ਕਰੋੜ ਦੀ ਲਾਗਤ ਨਾਲ ਪਾਕਿਸਤਾਨ ਸਰਕਾਰ ਇਹ ਬਣਾਏਗੀ ਅਤੇ ਸਿੱਖ ਸੰਗਤ ਦੀ ਸਹੂਲਤ ਲਈ ਇਹ ਬਣਾਇਆ ਜਾਵੇਗਾ। ਇਸ ਦਰਸ਼ਨੀ ਰਿਜ਼ੋਰਟ ਦੇ ਵਿੱਚ ਬੈਠਿਆਂ ਹੀ ਸੰਗਤ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਦਿਦਾਰੇ ਵੀ ਕਰ ਪਾਵੇਗੀ। ਅਸੀਂ ਮੌਜੂਦ ਹਾਂ kartarpur corridor ਦਰਸ਼ਨੀ ਸਥਲ ਤੇ। ਤਸਵੀਰਾਂ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਪਾਕਿਸਤਾਨ ਦੇ ਵੱਲੋਂ ਜਿਹੜਾ ਫਲਾਈਓਵਰ ਪੁਲ ਬਣਾਇਆ ਜਾ ਰਿਹਾ ਹੈ, ਉਹ ਹੁਣ ਭਾਰਤ ਦੇ ਪੁਲ ਦੇ ਨਾਲ ਜੁੜਦਾ ਦਿਖਾਈ ਦੇ ਰਿਹਾ। ਤੇ ਹੁਣ ਇਸ ਇਮਾਰਤ, ਜੋ ਕਿ ਦਰਸ਼ਨੀ ਰਿਜ਼ੋਰਟ ਇਮਾਰਤ 30 ਕਰੋੜ ਦੀ ਲਾਗਤ ਨਾਲ ਬਣੇਗੀ, ਜਨਵਰੀ ਮਹੀਨੇ 'ਚ ਸ਼ੁਰੂ ਹੋਏਗੀ ਤੇ 1 ਸਾਲ ਦੀ ਮਿਆਦ ਦੇ ਵਿੱਚ ਇਹ ਪੂਰੀ ਹੋਵੇਗੀ। ਸਿੱਖ ਸੰਗਤ ਇਸ ਦਰਸ਼ਨੀ ਸਥਲ ਤੋਂ ਦੂਰ ਤੋਂ ਖੜ੍ਹ ਕੇ ਹੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਦਿਦਾਰੇ ਕਰਦੀ ਹੈ। ਸਾਡੇ ਨਾਲ ਇੱਥੇ ਮੌਜੂਦ ਨੇ, ਗੱਲਬਾਤ ਕਰਦੇ ਹਾਂ ਸਿੱਖ ਸੰਗਤ ਨਾਲ ਹੀ ਕਿ ਉਹਨਾਂ ਨੂੰ ਪਾਕਿਸਤਾਨ ਸਰਕਾਰ ਦਾ ਇਹ ਫੈਸਲਾ ਕਿਵੇਂ ਲੱਗਾ ਹੈ ਤੇ ਕੀ ਕਹਿਣਾ ਚਾਹੁੰਦੇ ਨੇ। ਸਿੰਘ ਸਾਹਿਬ, ਆਪਣਾ ਨਾਮ ਦੱਸ ਦਿਓ, ਕਿੱਥੋਂ ਆਏ?
ਅਸੀਂ ਮੁਕੇਰੀਆਂ।
ਸਿੰਘ ਸਾਹਿਬ, ਜਿਸ ਤਰ੍ਹਾਂ ਪਾਕਿਸਤਾਨ ਸਰਕਾਰ ਨੇ ਫੈਸਲਾ ਲਿਆ ਕਿ ਦਰਸ਼ਨ ਰਿਜ਼ੋਰਟ ਉੱਥੇ ਬਣਾਇਆ ਜਾਵੇਗਾ, 5 ਮੰਜ਼ਿਲਾ, 50 ਕਮਰੇ ਹੋਣਗੇ, ਹੋਰ ਵੀ ਆਧੁਨਿਕ ਸਹੂਲਤਾਂ ਹੋਣਗੀਆਂ ਸਿੱਖ ਸੰਗਤ ਦੇ ਲਈ, ਕਿਵੇਂ ਦਾ ਤੁਹਾਨੂੰ ਫੈਸਲਾ ਲੱਗਾ ਵਾ ਤੇ ਕੀ ਕਹਿਣਾ ਚਾਹੁੰਦੇ?
ਲੋਕਾਂ ਨੂੰ ਅਜੇ ਤੱਕ ਇੱਥੇ ਆਉਣ ਦਾ ਮੌਕਾ ਹੀ ਨਹੀਂ ਮਿਲਿਆ।
ਜਦੋਂ ਆ ਕੇ ਸਭ ਕੁਝ ਵੇਖਣਗੇ, ਫਿਰ ਉਹ ਰਾਤ ਵੀ ਰਹਿਣਗੇ। ਓਨਾ ਚਿਰ ਜਿੱਦਾਂ ਪਹਿਲੀਆਂ ਪਰਿਵਾਰ ਸੀਗੇ 47 ਤੋਂ ਪਹਿਲੇ ਜਾਂ ਬਾਅਦ 'ਚ, ਉਹਨਾਂ ਦਾ ਬੜਾ ਇੰਟਰਸਟ ਸੀ। ਉਹ ਦਿਨ ਰਾਤ ਆਪਣੇ ਬਜ਼ੁਰਗਾਂ ਨਾਲ ਗੱਲਾਂ ਕਰਦੇ ਸੀ ਅਤੇ ਉਹ ਬੜਾ ਇੰਟਰਸਟਿੰਗ ਲੱਗਦਾ ਸੀ। ਹੁਣ ਜੇ ਅਸੀਂ ਕਿਸੇ ਨੂੰ ਕਹਿੰਦੇ ਹਾਂ ਵੀ ਤੁਸੀਂ ਉੱਥੇ ਜਾਓ, ਹਾਲੇ ਉਦੋਂ ਇਹ ਫੈਸਲਾ ਹੋਇਆ ਸੀ 7000 ਜਿਹੜਾ ਰੋਜ਼ ਟੂਰਿਸਟ ਜਾਏਗਾ ਅਤੇ ਆਏਗਾ, ਉਹ ਵੀ ਹੋਇਆ ਨਹੀਂ। ਹੁਣ ਜਿਹੜਾ ਤੁਸੀਂ ਦੱਸਿਆ ਫੈਸਲਾ, ਜੇ ਇਹ ਹੋ ਜੇ, ਇੰਨਾ ਵੀ ਬੜਾ। ਅਸੀਂ ਹਰ ਮੌਕੇ 'ਤੇ ਜਦੋਂ ਕੰਸਟਰਕਸ਼ਨ ਹੁੰਦੀ ਸੀ, ਉਦੋਂ ਵੀ ਇੱਥੇ ਹਾਜ਼ਰੀ ਦਰਸ਼ਨ ਕਰਦੇ ਰਹੇ ਇਸ ਸਥਲ ਦੇ। ਅਤੇ ਅਸੀਂ ਚਾਹੁੰਦੇ ਹਾਂ ਜੋ ਪਾਕਿਸਤਾਨ ਨੇ ਫੈਸਲਾ ਲਿਆ, ਪਹਿਲੇ ਮੋਦੀ ਸਾਹਿਬ ਨੇ ਜਿਹੜਾ ਫੈਸਲਾ ਲਿਆ ਸੀ, ਕੱਟੜ ਬੰਦੇ ਜਿਹੜੇ ਆ ਉਹ ਤਾਂ ਕਹਿ ਸਕਦੇ ਆ ਵੀ ਇਹ ਗਲਤ ਕੀਤਾ, ਸਿੱਖਾਂ ਨੂੰ ਗੁੰਮਰਾਹ ਕਰਤਾ ਉਹਦੇ 'ਚ, ਪਰ ਉਹ ਇੱਦਾਂ ਦੀ ਗੱਲ ਕੋਈ ਨਹੀਂ। ਜਿਹੜੇ ਬੰਦੇ ਪਾਸਪੋਰਟ ਜਾਂ ਦੂਜੀ ਸਹੂਲਤ ਨਹੀਂ ਲੈ ਸਕਦੇ, ਉਹ ਜਾ ਕੇ ਰਹਿ ਸਕਦੇ, ਉਹਨਾਂ ਨੂੰ ਫਾਇਦਾ ਹੋਏਗਾ। ਸਾਡੇ ਵਰਗੇ ਤਾਂ ਜਾਣਗੇ, ਦਰਸ਼ਨ ਕਰਨਗੇ, ਮੁੜ ਮੁੜ ਆਉਣਗੇ।
ਤੁਹਾਡਾ ਕਹਿਣ ਦਾ ਮਤਲਬ ਆ ਕਿ ਰਾਤ ਰਹਿਣ ਦਾ ਵੀ ਉੱਥੇ ਇੰਤਜ਼ਾਮ ਹੋਣਾ ਚਾਹੀਦਾ, ਜਿਹੜੀ ਸੰਗਤ ਜਾਵੇ ਇੱਕ ਰਾਤ ਠਹਿਰਨਾ ਚਾਹੀਦਾ ਉੱਥੇ।
ਹਾਂ, ਕਿਉਂਕਿ ਰੋਟੀ ਪਾਣੀ ਛਕਣਾ, ਉਹਦੇ ਵਾਸਤੇ ਤਾਂ ਉੱਥੇ ਇੰਤਜ਼ਾਮ ਚਾਹੀਦਾ ਹੀ ਹੈ। ਇਹ ਤਾਂ ਹੈ ਨਹੀਂ ਵੀ ਇੱਥੋਂ ਲੱਦੇ ਉੱਥੇ ਲਾਹ ਤੇ। ਇਹ ਜਿਹੜਾ ਧਾਰਮਿਕ ਟ੍ਰਿਪ ਆ, ਬੜੀ ਦੂਰ ਦੀ ਗੱਲ ਹੈ ਜਿਹੜੀ ਇਹ ਧਾਰਮਿਕ ਟ੍ਰਿਪ ਦੇ ਵਿੱਚ ਸੰਗਤ ਜਿਹੜੀ ਹੈ ਉਹ ਖੁਸ਼ੀ 'ਚ ਜਾਏਗੀ। ਹੁਣ ਤਾਂ ਬੱਸਾਂ ਜਾਂਦੀਆਂ ਨੇ, ਫਿਰ ਬੱਸਾਂ ਨਾ ਵੀ ਜਾਣਗੀਆਂ, ਸੰਗਤ ਜ਼ਰੂਰ ਜਾਏਗੀ। ਪਰ ਅਸੀਂ ਕਹਿੰਦੇ ਹਾਂ ਵੀ ਉਹ ਚੀਜ਼ ਜਿਹੜੀ ਹੈ ਲਾਗੂ ਕਰਨੀ ਚਾਹੀਦੀ ਹੈ, ਜਿਹੜੀ ਧੁਰ ਦਿਲੋਂ ਉਹ ਚੀਜ਼ ਸਾਹਮਣੇ ਆਉਂਦੀ ਹੈ, ਸੈਟਿਸਫੈਕਸ਼ਨ ਮਿਲਦੀ ਹੈ ਬੰਦਿਆਂ ਨੂੰ। ਵਿੱਚ ਹੀ ਸਾਨੂੰ ਪਰਿਵਾਰ ਜਿਹੜੇ ਬਜ਼ੁਰਗ ਪਰਿਵਾਰ ਨੇ, ਉਹ ਦੇਖੋ ਜੇ ਉਹ ਲਾਗੂ ਹੋ ਜਾਂਦਾ, ਬੜਾ ਕੁਛ ਲੋਕਾਂ ਦੀਆਂ ਇਮੋਸ਼ਨਲ ਉਹ ਅਟੈਚ ਨੇ।
ਜੀ ਬਿਲਕੁਲ, ਲੋਕਾਂ ਦੀਆਂ ਇਮੋਸ਼ਨਸ ਅਟੈਚ ਨੇ ਉਸ ਦਰਸ਼ਨੀय ਸਥਲ ਦੇ ਨਾਲ। ਵੀਰ ਜੀ, ਤੁਸੀਂ ਵੀ ਆਏ ਹੋ, ਕਿਸ ਤਰੀਕੇ ਦਾ ਤੁਹਾਨੂੰ ਇਹ ਪਾਕਿਸਤਾਨ ਸਰਕਾਰ ਦਾ ਫੈਸਲਾ ਲੱਗਦਾ ਜਿਹੜਾ ਉੱਥੇ ਦਰਸ਼ਨੀ ਰਿਸੋਰਟ ਸੰਗਤ ਦੇ ਵਾਸਤੇ ਬਣਾਇਆ ਜਾ ਰਿਹਾ?
ਫੈਸਲਾ ਤਾਂ ਬਹੁਤ ਵਧੀਆ, ਇਹਦੇ ਲਈ ਭਾਵੇਂ ਦੋਨੋਂ ਸਰਕਾਰਾਂ ਨੂੰ ਬਹਿ ਕੇ ਚਾਹੀਦਾ ਕਿ ਰਾਤ ਰੁਕਣ ਵਾਸਤੇ ਸੁਵਿਧਾ ਹੋਵੇ। ਬਾਕੀ ਜੇ ਉੱਥੇ ਤੁਸੀਂ ਰੁਕ ਨਹੀਂ ਸਕਦੇ ਤਾਂ ਫਾਇਦਾ ਕੀ ਉਹਦਾ ਬਣਾਉਣ ਦਾ, ਜਿੰਨੇ ਪੈਸੇ ਲਾਉਣ ਦਾ ਜੀ। ਹਾਂਜੀ।
ਤੇ ਵੈਸੇ ਜਿਸ ਤਰੀਕੇ ਨਾਲ ਉਹ 'ਚ ਆਧੁਨਿਕ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਕਮਰੇ ਬਣਾਏ ਜਾ ਰਹੇ ਆ, 50 ਕਮਰੇ, 10 ਕਮਰੇ VIP ਵੀ ਹੋਣਗੇ, ਇਹ ਫੈਸਲਾ ਤੁਹਾਨੂੰ ਕਿਸ ਤਰੀਕੇ ਦਾ?
ਨਹੀਂ, ਫੈਸਲਾ ਤਾਂ ਬਹੁਤ ਵਧੀਆ ਜੀ।
ਬਾਕੀ ਜੇ ਤਾਂ ਸੰਗਤ ਰੁਕੇਗੀ ਤਾਂ ਹੀ ਫਾਇਦਾ ਜੀ ਇਹ ਚੀਜ਼ ਦੇ ਪੈਸੇ ਲਾਉਣ ਦਾ ਜੀ। ਜੇ ਸੰਗਤ ਰੁਕ ਨਹੀਂ ਸਕਦੀ ਤਾਂ ਫਿਰ ਕੀ ਫਾਇਦਾ ਜੀ।
ਜੀ ਬਿਲਕੁਲ, ਕਹਿੰਦੇ ਨੇ ਕਿ ਰਿਜ਼ੋਰਟ ਬਣਾਉਣ ਦਾ ਫੈਸਲਾ ਤੇ ਬਹੁਤ ਵਧੀਆ ਪਾਕਿਸਤਾਨ ਸਰਕਾਰ ਦਾ, ਪਰ ਨਾਲ ਦੀ ਨਾਲ ਇਹ ਵੀ ਫੈਸਲਾ ਹੋਣਾ ਚਾਹੀਦਾ ਕਿ ਸੰਗਤ ਜਿਹੜੀ kartarpur corridor ਦੇ ਰਸਤੇ ਪਾਕਿਸਤਾਨ ਜਾ ਕੇ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਦਰਸ਼ਨ ਦਿਦਾਰੇ ਕਰਦੀ ਹੈ, ਉਸ ਸੰਗਤ ਨੂੰ ਵੀ ਇੱਕ ਰਾਤ ਰੁਕਣ ਦਾ ਉੱਥੇ ਮੌਕਾ ਦੇਣਾ ਚਾਹੀਦਾ ਹੈ, ਤਾਂ ਹੀ ਇਸ ਰਿਜ਼ੋਰਟ ਨੂੰ ਉੱਥੇ ਬਣਾਉਣ ਦਾ ਫਾਇਦਾ ਹੋਏਗਾ। ਭਾਈ, ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਇਸ ਫੈਸਲੇ ਨੂੰ, ਪਾਕਿਸਤਾਨ ਸਰਕਾਰ ਦੇ 30 ਕਰੋੜ ਦੀ ਲਾਗਤ ਨਾਲ ਇਮਾਰਤ ਬਣੀ?
ਹੈ ਤਾਂ ਬਹੁਤ ਵਧੀਆ ਜੀ ਫੈਸਲਾ, ਪਰ ਜੇ ਇੱਕ ਰਾਤ ਰੁਕਣ ਦਾ ਮੌਕਾ ਮਿਲੇ ਤਾਂ ਹੀ ਨੇ, ਅਤੇ ਜੇ ਗਏ ਵਾਪਸ ਆ ਗਏ ਫਿਰ ਉਹ ਇਮਾਰਤ ਬਣਨ ਦਾ ਕੋਈ ਫਾਇਦਾ ਨਹੀਂ। ਹਾਂਜੀ।
ਕਈ ਵਾਰ ਇਹ ਵੀ ਮੰਗ ਉਠਾਈ ਜਾਂਦੀ ਹੈ ਕਿ ਜਿਹੜੀ ਪਾਸਪੋਰਟ ਦੀ ਸ਼ਰਤ ਰੱਖੀ ਹੋਈ ਆ ਉਹ ਵੀ ਹਟਾਉਣੀ ਚਾਹੀਦੀ ਹੈ ਜਾਂ ਫੀਸ ਵੀ ਘਟਾਉਣੀ ਚਾਹੀਦੀ।
ਹਾਂਜੀ, ਇਹ ਵੀ ਹਟਾਉਣੀ ਚਾਹੀਦੀ ਪਾਸਪੋਰਟ ਦੀ। ਹਰ ਇੱਕ ਤੋਂ ਪਾਸਪੋਰਟ ਨਹੀਂ ਹੈਗਾ ਜੀ, ਜਿੰਨਾ ਕਿ ਸਾਰਿਆਂ ਤੋਂ ਪਾਸਪੋਰਟ ਨਹੀਂ ਹੁੰਦਾ, ਅਤੇ ਕਈ ਫੀਸ ਦੇਣ ਵਾਲੇ ਹੁੰਦੇ, ਕਈ ਨਹੀਂ ਦੇਣ ਵਾਲੇ ਹੁੰਦੇ, ਉਹਨਾਂ ਨੂੰ ਮੌਕਾ ਮਿਲਣਾ ਚਾਹੀਦਾ।
ਤਾਂ ਇਹ ਸੀ ਸਾਡੇ ਨਾਲ ਸਿੱਖ ਸੰਗਤ, ਜਿਨ੍ਹਾਂ ਦਾ ਕਹਿਣਾ ਹੈ ਕਿ ਪਾਕਿਸਤਾਨ ਸਰਕਾਰ ਦੇ ਵੱਲੋਂ ਜਿਹੜਾ ਦਰਸ਼ਨ ਰਿਜ਼ੋਰਟ 30 ਕਰੋੜ ਦੀ ਲਾਗਤ ਨਾਲ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਵਿਖੇ ਬਣਾਇਆ ਜਾ ਰਿਹਾ ਹੈ, 5 ਮੰਜ਼ਿਲਾ, ਜਿਹਦੇ ਵਿੱਚ 50 ਕਮਰੇ ਹੋਣਗੇ, ਉਸ ਰਿਜ਼ੋਰਟ ਦਾ ਇਹ ਫੈਸਲਾ ਬਣਾਉਣ ਦਾ ਸਰਾਹਨੀय ਹੈ, ਪਰ ਨਾਲ ਦੀ ਨਾਲ ਹੀ ਸੰਗਤ ਦੇ ਠਹਿਰਨ ਦਾ ਵੀ ਉੱਥੇ ਇੰਤਜ਼ਾਮ ਹੋਣਾ ਚਾਹੀਦਾ ਹੈ, ਕਿਉਂਕਿ ਜਿਹੜੀ ਸੰਗਤ kartarpur corridor ਦੇ ਰਸਤੇ ਪਾਕਿਸਤਾਨ ਜਾ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਦਿਦਾਰੇ ਕਰਦੀ ਹੈ, ਉਸ ਨੂੰ ਸ਼ਾਮ ਨੂੰ 5 ਵਜੇ ਤੋਂ ਪਹਿਲਾਂ ਪਹਿਲਾਂ ਵਾਪਸ ਆਉਣਾ ਪੈਂਦਾ ਹੈ। ਤਾਂ ਸੰਗਤ ਦਾ ਕਹਿਣਾ ਹੈ ਕਿ ਜੇ ਇਹ ਦਰਸ਼ਨ ਰਿਜ਼ੋਰਟ ਉੱਥੇ ਬਣਾਇਆ ਜਾ ਰਿਹਾ ਤਾਂ ਕਿਤੇ ਨਾ ਕਿਤੇ ਸੰਗਤ ਨੂੰ ਵੀ ਇੱਕ ਰਾਤ ਠਹਿਰਨ ਦਾ ਉੱਥੇ ਮੌਕਾ ਮਿਲਣਾ ਚਾਹੀਦਾ ਹੈ। ਤੇ ਨਾਲ ਦੀ ਨਾਲ ਹੀ ਪਾਸਪੋਰਟ ਦੀ ਸ਼ਰਤ ਨੂੰ ਫਿਰ ਦੁਬਾਰਾ ਕਿਹਾ ਜਾ ਰਿਹਾ ਕਿ ਹਟਾਉਣਾ ਚਾਹੀਦਾ ਹੈ ਤੇ ਫੀਸ ਵੀ ਜਿਹੜੀ ਹੈ ਉਹ ਘਟਾਉਣੀ ਚਾਹੀਦੀ ਹੈ, ਤਾਂ ਕਿ ਵੱਧ ਤੋਂ ਵੱਧ ਸੰਗਤ ਉੱਧਰ ਜਾ ਕੇ ਦਰਸ਼ਨ ਦਿਦਾਰੇ ਕਰ ਸਕੇ, ਕਿਉਂਕਿ ਸੰਗਤ ਦੇ ਇਮੋਸ਼ਨਸ ਜਿਹੜੇ ਨੇ ਉਹਨਾਂ ਜਗ੍ਹਾ ਦੇ ਨਾਲ, ਉਹਨਾਂ ਧਾਰਮਿਕ ਸਥਾਨਾਂ ਦੇ ਨਾਲ ਜੁੜੇ ਹੋਏ ਨੇ। ਕੈਮਰਾ ਪਰਸਨ ਪਰਮਿੰਦਰ ਦੇ ਨਾਲ ਭੋਪਾਲ ਸਿੰਘ, ਪੰਜਾਬ ਨਿਊਜ਼, ਡੇਰਾ ਬਾਬਾ ਨਾਨਕ।